ਅੱਜ ਆਪ ਸਭ ਦਾ ਪੰਜਾਬ ਵਿਧਾਨ ਸਭਾ ਫੋਰਟਨਟੀ ਬਹੁਤ ਬਹੁਤ ਸਵਾਗਤ ਤੇ ਧੰਨਵਾਦ ਧੰਨਵਾਦ ਇਸ ਲਈ ਹੈ ਕਿ ਅੱਜ ਤੁਸੀਂ ਸੰਡੇ ਵਾਲੇ ਦਿਨ ਛੁੱਟੀ ਵਾਲੇ ਦਿਨ ਵੀ ਸਾਡੇ ਨਿੱਕੇ ਜਿਹੇ ਸੱਦੇ ਤੇ ਪਹੁੰਚੇ ਆ। ਸੋ ਆਪ ਸਭ ਨਾਲ ਗੁਰੂ ਪਾਤਸ਼ਾਹੀ ਬਖੀ ਹੋਈ ਪਤੇ ਦੀ ਸੰਗ ਪਉਣ ਲੱਗੇ ਆ। ਪਤੇ ਦਾ ਜਵਾਬ ਫਤੇ ਦਿਓ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ ਗੁਰ ਸਾਹਿਬ ਫਰਮਾਉਂਦੇ ਐ ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ ਸੁਖ ਸਨੇਹ ਔਰ ਭੈ ਨਹੀਂ ਜਾਕੈ ਤੇ ਨਿਆਰੋ ਨਾਹਿ ਮਾਨੁਕ ਮਾਨਾ ਆਸਾ ਮਨਸਾ ਸਗਲ ਤੇ ਆਗੈ ਜਗ ਤੇ ਰਹੈ ਨਿਰਾਸਾ ਕਾਮ ਕ੍ਰੋਧ ਜੈਸੈ ਨਾਹਿਨ ਤਹਿਕਟ ਬ੍ਰਹਮ ਨਿਵਾਸਾ ਗੁਰ ਕਿਰਪਾ ਜੈ ਨਰਕੋ ਕੀਨੀ ਤਿਨ ਇਹ ਜੁਗਤ ਪਛਾਨੀ ਨਾਨਕ ਲੀਨ ਭਇਓ ਗੋਬਿੰਦ ਸਿਓ ਜੋ ਪਾਣੀ ਸੰਪਾਨੀ ਸਾਡੇ ਜਿੱਥੇ ਬੜੇ ਵਿਲੱਖਣ ਵਰਤਾਰੇ ਵਰਤੇ ਜਿਸ ਤਰ੍ਹਾਂ ਕਿ ਆਪਾਂ ਜਾਣਦੇ ਹਾਂ ਵਿਸ਼ਵ ਇਤਿਹਾਸ ਦੇ ਵਿੱਚ ਆਪਣੇ ਅਕੀਦੇ ਅਤੇ ਆਪਣੇ ਵਿਸ਼ਵਾਸਾਂ ਦੀ ਸਲਾਮਤੀ ਲਈ ਕੁਰਬਾਨ ਹੋਏ ਅਨੇਕਾਂ ਰਹਿਬਰਾਂ ਦਾ ਜ਼ਿਕਰ ਮਿਲ ਜਾਂਦਾ ਹੈ ਪਰ ਹਿੰਦੂ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਦੁਨੀਆ ਵਿੱਚ ਇੱਕੋ ਇੱਕ ਅਜਿਹੇ ਰਹਿਬਰ ਅਤੇ ਸ਼ਹੀਦ ਹੋਏ ਹਨ ਜੋ ਦੂਜਿਆਂ ਦੇ ਧਾਰਮਿਕ ਵਿਸ਼ਵਾਸਾਂ ਅਤੇ ਮਨੁੱਖੀ ਆਜ਼ਾਦੀ ਦੀ ਰੱਖਿਆ ਲਈ ਸੀਸ ਕੁਰਬਾਨ ਕਰਕੇ ਮਹਾਨ ਕੁਰਬਾਨੀ ਦਿੱਤੀ ਇਹ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਹੋਇਆ ਸੀ ਕਿ ਮਕਤੂਲ ਕਾਤਲ ਕੋਲ ਗਿਆ ਸਤਗੁਰਾਂ ਦਾ ਜੀਵਨ ਅਤੇ ਗੁਰਬਾਣੀ ਜਿੱਥੇ ਸਾਨੂੰ ਇਹ ਮਹਾਨ ਸਿੱਖਿਆ ਦਿੰਦੀ ਹੈ ਕਿ ਅਸੀਂ ਹਮੇਸ਼ਾ ਆਪਣੇ ਅਕੀਦੇ ਉੱਤੇ ਦਿੜਿੜਤਾ ਅਤੇ ਅਡੋਲਤਾ ਦੇ ਨਾਲ ਪਹਿਰਾ ਦੇਣਾ ਹੈ। ਉੱਥੇ ਦੂਜਿਆਂ ਦੇ ਧਾਰਮਿਕ ਵਿਸ਼ਵਾਸਾਂ ਦਾ ਸਤਿਕਾਰ ਔਰ ਰੱਖਿਆ ਕੋਟਰ ਕੋਟ ਰੱਖਿਆ ਵੀ ਕਰਨਾ ਹੈ। ਗੁਰੂ ਸਾਹਿਬ ਕੋਲ ਜਿਸ ਵੇਲੇ ਤਖਮੀਰੀ ਪੰਡਤੇ ਫਰਿਆਦ ਲੈ ਕੇ ਆਏ ਕਿ ਔਰੰਗਜ਼ੇਬ ਉਹਨਾਂ ਨੂੰ ਧੱਕੇ ਨਾਲ ਮੁਸਲਮਾਨ ਬਣਾ ਰਿਹਾ ਹੈ ਤਾਂ ਗੁਰੂ ਸਾਹਿਬ ਨੇ ਉਹਨਾਂ ਨੂੰ ਕਿਹਾ ਕਿ ਔਰੰਗਜ਼ੇਬ ਨੂੰ ਕਹਿ ਦਿਓ ਕਿ ਜੇਕਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮੁਸਲਮਾਨ ਬਣ ਜਾਣਗੇ ਤਾਂ ਅਸੀਂ ਸਾਰੇ Hindu ਧਰਮ ਛੱਡ ਕੇ ਮੁਸਲਮਾਨੀ ਸ਼ਰਤ ਆ ਜਾਵਾਂਗੇ ਜਿਸ ਤਰ੍ਹਾਂ ਦੇ ਪਹਿਲੇ ਰਹਿਬਰ ਪਹਿਲੇ ਗੁਰੂ ਸ੍ਰੀ ਗੁਰੂ ਨਾਨਕ ਦੇ ਮਹਾਰਾਜ ਜੀ ਨੇ ਪੰਡਿਤ ਕੋਲੋਂ ਜਿਹਨੂੰ ਪਹਿਨਣ ਤੋਂ ਇਨਕਾਰ ਕਰਦੇ ਉਸੇ ਧਰਮ ਦੇ ਨੌਵੇਂ ਰਹਿਬਰ ਨੌਵੇਂ ਗੁਰੂ ਇਸੇ ਜੰਗੂ ਦੀ ਰੱਖਿਆ ਲਈ ਆਪਣੀ ਸ਼ਹਾਦਤ ਦਿੰਦੇ ਹਨ ਕਿਉਂਕਿ ਇਹ ਧਰਮ ਤੇ ਜ਼ਮੀਰ ਦੀ ਆਜ਼ਾਦੀ ਦਾ ਮਸਲਾ ਸੀ ਇਨਸਾਨੀਅਤ ਦਾ ਮਸਲਾ ਸੀ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਵਿਲੱਖਣ ਅਦੁੱਤੀ ਤੇ ਲਾਹਵੰਦ ਸ਼ਹਾਦਤਾਂ ਨੂੰ ਪਾਤਸ਼ਾਹ ਦੇ ਜੀਵਨ ਦਾ ਸ਼िखर ਦਾ ਦ੍ਰਿਸ਼ ਹੈ ਪਰ ਸਤਿਗੁਰਾਂ ਦਾ ਸਮੁੱਚਾ ਸੰਸਾਰੀ ਜੀਵਨ ਬੰਦਗੀ ਪਿਆਰ ਸੇਵਾ ਤੇ ਕੁਰਬਾਨੀ ਦਾ ਸਰਕਾਰ ਹੈ ਗੁਰੂ ਸਾਹਿਬ ਵੱਲੋਂ ਉਚਾਰੀ ਇਲਾਹੀ ਗੁਰਬਾਣੀ ਜਿਸ ਦੇ ਵਿੱਚ 59 ਸ਼ਬਦ 52 ਸ਼ਲੋਕ ਮਨੁੱਖੀ ਜੀਵਨ ਨੂੰ ਇੱਕ ਸਥਿਰ ਅਵਸਥਾ ਵਿੱਚ ਜਿਉਣ ਪ੍ਰਤੀ ਗੁਰੂ ਸਾਹਿਬ ਦੇ ਸਿਧਾਂਤ ਆਦਰਸ਼ ਅਤੇ ਅਮਲ ਨੂੰ ਰੂਪਮਾਨ ਕਰਦੇ ਹਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਜ 31ਵੇਂ ਰਾਗ ਜੈਜਾਵੰਤੀ ਵਿੱਚ ਕੇਵਲ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੇ ਹੀ ਗੁਰਬਾਣੀ ਰਚੀ ਸੀ। ਸ਼੍ਰੀ ਗੁਰੂ ਤੇਗ ਬਹਾਦਰ ਜੀ ਉਹਨਾਂ ਦੀ ਗੁਰਬਾਣੀ ਅਤੇ ਬੰਦਗੀ ਤਿਆਗ ਦੀ ਪੁੰਜ ਆਪ ਜੀ ਦੀ ਸ਼ਖੀਅਤ ਵਿੱਚ ਵਿਰਾਗ ਦਾ ਰੰਗ ਪ੍ਰਮੁੱਖ ਹੈ। ਪਰ ਇਹ ਵਿਰਾਗ ਇਤਿਹਾਸ ਦੇ ਵਿੱਚ ਜੇਕਰ ਹੋਏ ਵਿਰਾਗ ਦੀਆਂ ਹੋਰ ਮਸਾਲਾ ਤੋਂ ਮੂਲੋ ਹੀ ਵੱਖਰਾ ਹੈ। ਜੋ ਬੁਢਾਪੇ ਬਿਮਾਰੀ ਤੇ ਮੌਤ ਦੇ ਡਰ ਮੌਤ ਤੋਂ ਡਰ ਕੇ ਜਾਂ ਆਪਣੇ ਕਿਸੇ ਨਿੱਦੀ ਕੀ ਸੰਬੰਧੀ ਰਿਸ਼ਤੇਦਾਰ ਦਾ ਮਿੱਤਰ ਵੀ ਬੇਵਫਾ ਬੇਵਫਾਈ ਤੋਂ ਪੈਦਾ ਹੋਈ ਕਿਸੇ ਵੀ ਨਿਰਾਸ਼ਾ ਤੋਂ ਉਤਪੰਨ ਹੋਇਆ ਵਿਰਾਗ ਨਹੀਂ ਇਹ ਤਾਂ ਇਲਾਹੀ ਵਿਰਾਗ ਇਨਸਾਨੀਅਤ ਦਾ ਵਿਰਾਗ ਗੁਰੂ ਪਾਤਸ਼ਾਹ ਨੇ ਆਪਣੇ ਸ਼ਬਦਾਂ ਤੇ ਸ਼ਲੋਕਾਂ ਦੁਆਰਾ ਬਾਲ ਜਵਾਨੀ ਔਰ ਗਿਰਦਫੰਮ ਦੀਆਂ ਕਿੰਨੇ ਅਵਸਥਾਵਾਂ ਦਾ ਸੰਸਾਰ ਮਾਰਗ ਤੇ ਫਿਰਨਾ ਰਹਿਣ ਅਤੇ ਮਾਤ ਪਿਤਾ ਭਾਈ ਸੁਤਬੰਦ ਭਾਈ ਸੁਤਬੰਧਕ ਅਰ ਫੋਨ ਗ੍ਰਹਿ ਕੀ ਨਾਰ ਦਾ ਜਗਤ ਮੈ ਝੂਠੀ ਦੇਖੀ ਪ੍ਰੀਤ ਦਾ ਪਦਾਰਥਾਂ ਦੀ ਵਿਰਤਤਾ ਅਤੇ ਸੰਸਾਰ ਦੀ ਖਿੰਡਪੰਗਰਤਾ ਨਾਸ਼ਮਾਨਤਾ ਦਾ ਦ੍ਰਿਸ਼ ਦਿਖਾ ਕਰਵਾ ਕੇ ਮਨੁੱਖੀ ਮਨ ਤੋਂ ਮੌਤ ਦਾ ਡਰ ਦੂਰ ਕਰਕੇ ਇਨਸਾਨ ਨੂੰ ਨਿਰਭਉ ਤੇ ਨਿਰडर ਹੋ ਜਾਣ ਦੀ ਜੀਵਨ ਯਾਤ ਦੱਸੀ ਕੋ ਸੋ ਗੁਰੂ ਸਾਹਿਬਾ ਦੇ ਜੇ ਬੋਲਿਆ ਜਾਵੇ ਤਾਂ ਤੁਸੀਂ ਮਹਿਲਾਵਦੀ ਬੋਲ ਸਕਦੇ ਹੋ ਔਰ ਇਸ ਤਰ੍ਹਾਂ ਦੀ ਵਿਲੱਖਣ ਸ਼ਹਾਦਤ ਇਹ ਆਪਣੇ ਹਿੱਸੇ ਆਈ ਆਪਣੇ ਅਮੀਰ ਹਿੱਸੇ ਦੇ ਵਿੱਚ ਆਈ ਹੈ। ਔਰ ਆਪਣਾ ਇਹ ਫਰਜ਼ ਹੈ। ਗੁਰੂ ਸਾਹਿਬ ਦਾ ਹੁਕਮ ਹੀ ਹੈ, ਬਾਬਾਆਂੀਆਂ ਕਹਾਣੀਆਂ, ਪੁੱਤ-ਸਪੁੱਤ ਕਰੇ। ਸੋ ਅਸੀਂ ਆਉਣ ਵਾਲੀਆਂ ਪੀੜੀਆਂ ਨੂੰ ਆਪਣੇ ਇਸ ਸ਼ਾਨਾਮੱਤੀ, ਗੌਰਮਈ ਇਤਿਹਾਸ ਬਾਰੇ ਜਾਣਕਾਰੀ ਦੇਈਏ। ਇਹ ਸਾਡਾ ਸਾਰਿਆਂ ਦਾ ਫਰਜ਼ ਆ ਗੁਰੂ ਸਾਹਿਬ ਦਾ ਹੁਕਮ ਹੀ ਹੈ। ਇਸ ਵਾਰ ਪੰਜਾਬ ਸਰਕਾਰ ਨੇ ਇਹ ਫੈਸਲਾ ਕੀਤਾ ਕਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ 350ਵੀਂ ਸ਼ਹੀਦੀ ਸ਼ਤਾਬਦੀ ਦਾ ਔਰ ਅੰਮ੍ਰਿਤਸਰ ਸਾਹਿਬ ਦੇ 450ਵੇਂ ਸਥਾਪਨਾ ਦਿਵਸ ਦੇ ਸੰਬੰਧੀ ਜਿਹੜੇ ਸਮਾਗਮ ਹੈ ਉਹ ਬਹੁਤ ਸ਼ਾਨੋ ਸ਼ੌਕਤ ਦੇ ਨਾਲ ਔਰ ਬਹੁਤ ਹੀ ਮਾਡਰਨ ਤਰੀਕੇ ਦੇ ਨਾਲ ਤਾਂ ਕਿ ਉਹਨਾਂ ਦੀ ਰੀਚ ਨਾ ਸਿਰਫ ਕੱਲੇ ਪੰਜਾਬ ਜਾਂ ਭਾਰਤ ਦੇ ਵਿੱਚ ਰਹੇ ਸਾਰੀ ਦੁਨੀਆ ਦੇ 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 ਵਿੱਚ ਕਿਉਂਕਿ ਸਾਡਾ ਇਤਿਹਾਸ ਮਾਨਵਤਾ ਦੇ ਲਈ ਹੈ ਸਾਡੀਆਂ ਕੁਰਬਾਨੀਆਂ ਸਾਡੇ ਗੁਰੂ ਸਾਹਿਬਾਨਾਂ ਦੀਆਂ ਕੁਰਬਾਨੀਆਂ ਮਾਨਵਤਾ ਦੇ ਲਈ ਹੈ ਇਸ ਨੂੰ ਸਾਰੀ ਦੁਨੀਆ ਦੇ ਵਿੱਚ ਪਹੁੰਚਾਇਆ ਜਾ ਸਕੇ ਇਸ ਲਈ ਪੰਜਾਬ ਸਰਕਾਰ ਨੇ ਤੁਹਾਨੂੰ ਤੁਹਾਡੇ ਗਿਆਤ ਹੀ ਹੋਣਾ ਤੁਹਾਨੂੰ ਕਿ ਪਿਛਲੇ ਦਿਨਾਂ ਚ ਇਸke ਹਾਰ ਵੀ ਦਿੱਤਾ ਸੀ ਕਿ ਸਾਰੀਆਂ ਸੰਪਰਦਾਵਾਂ ਸਾਰੀ ਲੋਕਾਈ ਤੋਂ ਇਹਨਾਂ ਸ਼ਤਾਬਦੀਆਂ ਨੂੰ ਬਣਾਉਣ ਦੇ ਲਈ ਸੁਝਾ ਲਏ ਜਾਣ ਕਿਉਂਕਿ ਪੰਜਾਬ ਸਰਕਾਰੇ ਲੋਕਾਂ ਦੀ ਸਰਕਾਰ ਹੈ ਲੋਕਾਂ ਦੇ ਆਸ਼ੀਅ ਅਨੁਸਾਰ ਲੋਕਾਂ ਦੀ ਇੱਛਾ ਅਨੁਸਾਰ ਇਹ ਸਾਡੇ ਗੌਰਵ ਮ ਇਤਿਹਾਸ ਨੂੰ ਦੁਨੀਆ ਦੇ ਕੋਨੇ-ਕੋਨੇ ਰ ਵਿੱਚ ਪਹੁੰਚਾਉਣਾ ਹੈ ਇਹਦੇ ਲਈ WhatsApp ਨੰਬਰ ਈਮੇਲ ਆਈਡੀ ਔਰ ਵੈਬਸਾਈਟ ਇਹ ਸਾਰੇ ਰੈਡੀ ਕਰ ਦਿੱਤੇ ਗਏ ਆ ਅਖਬਾਰਾਂ ਦੇ ਵਿੱਚ ਦੇ ਦਿੱਤੇ ਗਏ ਮੈਂ ਸਮੁੱਚੇ মিডিਆ ਦਾ ਇਹਦੇ ਦੇ ਵਿੱਚ ਸਹਿਯੋਗ ਮੰਗਦਾ ਕਿ ਆਪਾਂ ਸਾਰੀ ਲੋਕਾਈ ਤੋਂ ਜੋ ਜੋ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਵਿੱਚ ਅਕੀਦਾ ਰੱਖਦੇ ਨੇ ਸ਼੍ਰੀ ਗੁਰੂ ਸ਼੍ਰੀ ਅਬਰਸਰ ਸਾਹਿਬ ਦੀ ਮਹਾਨਤਾ ਬਾਰੇ ਜਿਨ੍ਹਾਂ ਨੂੰ ਦਰਦ ਹੈ ਉਹਨਾਂ ਦੇ ਮਨ ਦੇ ਵਿੱਚ ਕਈ ਤਰ੍ਹਾਂ ਦੇ ਬਲਬਲੇ ਹੋਣਗੇ ਕਿ ਇਹ ਇਤਿਹਾਸਿਕ ਦਿਨਾਂ ਨੂੰ ਅਸੀਂ ਕਿਸ ਤਰ੍ਹਾਂ ਮਨਾਈਏ ਸੋ ਦੁਨੀਆ ਦੇ ਵਿੱਚ ਆਪਾਂ ਪਹੁੰਚਾਉਣਾ ਹੈ ਸੋ ਅੱਜ ਤੁਹਾਨੂੰ ਇਸ ਲਈ ਮੈਂ ਇੱਥੇ આમંત્રਿਤ ਕੀਤਾ ਸੀ ਕਿ ਅੱਜ ਤੋਂ ਬਾਅਦ ਦਾਸਵੀ ਵੱਖ-ਵੱਖ ਸੰਪਰਦਾਵਾਂ ਕੋਲ ਖੁੱਦ ਜਾਏਗਾ ਵੱਖ-ਵੱਖ ਅਥਾਰਟੀਜ਼ ਕੋਲ ਇੰਟੈਲੀਜੈਂਸੀਆ ਕੋਲ ਅਕੈਡਮੀਸ਼ियंस ਉਹਨਾਂ ਕੋਲ ਯੂਨੀਵਰਸਿਟੀ ਦੇ ਕੋਲ ਮੈਂ ਖੁਦ ਜਾਵਾਂਗਾ ਰੋਜ਼ ਤੁਸੀਂ ਦੇਖੋਗੇ ਕਿ ਕਿਸੇ ਦਾ ਕਿਸੇ ਸ਼ਖਸੀਅਤ ਨੂੰ ਕਿਸ ਨਾ ਕਿਸੇ ਸੰਪਰਦਾਇ ਨੂੰ ਉਹਨਾਂ ਨੂੰ ਉਹਨਾਂ ਨਾਲ ਮੀਟਿੰਗ ਹੋ ਰਹੀ ਹੈ ਉਹਨਾਂ ਤੋਂ ਸੁਝਾਅ ਲਏ ਜਾ ਰਹੇ ਨੇ ਸੋ ਅੱਜ ਇੱਕ ਤਰ੍ਹਾਂ ਇਹ ਜਿਹੜੀ ਗੁਰੂ ਸਾਹਿਬ ਨੇ ਇਹ ਸੇਵਾ ਬਖਸ਼ੀ ਹੈ ਇਹਦੇ ਲਈ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਦਾ ਹੋਇਆ ਅੱਜ ਤੋਂ ਇਸ ਦੀ ਸੁਝਾਅ ਲੈਂਡ ਦੀ ਜਿਹੜੀ ਪ੍ਰਕਿਰਿਆ ਸ਼ੁਰੂ ਕਰਨੀ ਹੈ ਇਹਦੀ ਸ਼ੁਰੂਆਤ ਕੀਤੀ ਜਾ ਰਹੀ ਹੈ। ਥੈਂਕ ਯੂ। ਸਿਕਸਾਹਵ ਕੈਂਡੀ ਚੈਟਰਸਿਪ ਨੂੰ ਦੇਖ ਪਹਾਂਤ ਕੀ ਨੇ ਦੇਸ਼ ਜੋ ਹਿੰਦੁਸਤਾਨ ਬਕੌਂਦੇ ਆਪਣਾ ਸੀਸ ਢੇਰ ਦਾ ਕੀਤਾ। ਉਹਨਾਂ ਅੱਗੇ ਸਾਹਿਬ ਜਰਸ ਨੇ ਉਹਨਾਂ ਨੂੰ ਮਨਾਉਣ ਲਈ ਇਹ ਸਰਕਾਰ ਨੂੰ ਕਹਿੰਗਾ ਕਿ ਕੋਈ ਸਪੈਸ਼ਲ ਸੈਸ਼ਨ ਬਣਾਇਆ ਜਾਵੇ ਕਿਉਂਕਿ ਚਰਚਾ ਕੀਤੀ ਜਾਵੇ ਨਾਲੇ ਕਿਉਂਕਿ ਦੇਸ਼ ਲਈ ਵੀ ਪਾਰਲੀਮੈਂਟ ਦੇ ਵਿੱਚ ਵੀ ਅਹਿਮ ਜਿਹੜੀ ਗੱਲ ਕਰ ਸਕੋ ਜਿਹੜੀ ਅਪੀਲ ਕਰੋਗੇ ਅ ਦੇਖੋ ਪੰਜਾਬ ਸਰਕਾਰ ਵੱਲੋਂ ਪਿਛਲੇ ਦਿਨਾਂ ਦੇ ਵਿੱਚ ਪਹਿਲਾਂ ਹੀ ਫੈਸਲਾ ਲੈ ਰਿਆ ਗਿਆ ਕਿ ਇਹ ਦੇ ਰਿਸਪੈਕਟੂ ਸੈਕਸ਼ਨ ਜੀ ਇਹ ਇਹਨਾਂ ਸ਼ੁਭ ਦਿਹਾੜਿਆਂ ਦੇ ਲਈ ਇਹਨਾਂ ਇਤਿਹਾਸਿਕ ਦਿਹਾੜਿਆਂ ਦੇ ਲਈ ਜਿਹੜੇ ਸਾਡੇ ਇਤਿਹਾਸ ਦਾ ਗੌਰਵ ਨੇ ਸਪੈਸ਼ਲ ਸੈਸ਼ਨ ਵੀ ਬਣਾਇਆ ਜਾਏਗਾ ਔਰ ਹੋਰ ਵੀ ਜਿਸ ਤਰ੍ਹਾਂ ਦੇ ਤੁਹਾਡੇ ਵੱਲ ਸੁਝਾਅ ਆਉਣਗੇ ਸੰਗਤਾਂ ਵੱਲੋਂ ਸੁਝਾਅ ਆਉਣਗੇ ਦੁਨੀਆ ਦੇ ਵਿੱਚ ਜਿਹੜੇ ਰੋਸ਼ਨ ਦਿਮਾਗ ਲੋਕ ਹੈ ਉਹਨਾਂ ਵੱਲ ਸੁਝਾਅ ਆਉਣਗੇ ਸਾਰਿਆਂ ਦੇ ਵਿਚਾਰ ਕਰਕੇ ਉਸ ਤਰ੍ਹਾਂ ਦੀਆਂ ਮਤਲਬ ਇੱਕ ਬਹੁਤ ਵੱਡਾ ਬੜੀ ਸ਼ਾਨੋ ਸ਼ੌਕਤ ਦੇ ਨਾਲ ਕਿਉਂਕਿ ਇਹ ਸਾਡੀ ਵਿਰਾਸਤ ਇਹ ਕੱਲੀ ਮਤਲਬ ਇਹਦਾ ਸੁਨੇਹਾ ਕੱਲੇ ਸਿੱਖਾਂ ਲਈ ਨਹੀਂ ਹੈ ਇਹ ਪੂਰੀ ਮਾਨਵਤਾ ਦੇ ਲਈ ਹੈ ਇਹ ਦੁਨੀਆ ਸ੍ਰੀ ਅੰਮ੍ਰਿਤਸਰ ਸਾਹਿਬ ਸ੍ਰੀ ਹਰਮੰਦਰ ਸਾਹਿਬ ਇੱਕ ਵਿਲੱਖਣ ਵਰਤਾਰਾ ਹੈ ਸਾਡੇ ਮਨੁੱਖੀ ਇਤਿਹਾਸ ਦੇ ਵਿੱਚ ਦੁਨੀਆ ਦੇ ਵਿੱਚ ਜਿਹੜਾ ਸਾਰੇ ਧਰਮਾਂ ਦੀ ਸਮਾਨਤਾ ਸਾਰੇ ਧਰਮਾਂ 'ਚ ਪਿਆਰ ਨਾਲ ਕੋਈ ਡਿਸਟੈਂਸ ਨਹੀਂ ਦੱਸ ਨੀਹਾ ਦਿੰਦਾ ਮੇਰਾ ਖਿਆਲ ਹੈ ਐਸਾ ਕੋਈ ਧਾਰਮਿਕ ਸਥਾਨ ਜਿਹਦਾ ਨੀ ਪੱਥਰੀ ਕਿਸੇ ਦੂਸਰੀ ਧਾਰਮਿਕ માનਤਾ ਦੇ ਮਹਾਪੁਰਖ ਨੇ ਰੱਖਿਆ ਹੋਵੇ ਦੁਨੀਆ ਦੇ ਵਿੱਚ ਹੋਰ ਕਿਤੇ ਨਹੀਂ ਪਾਉਂਦਾ ਸੋ ਫੈਸਲਾ ਕਰ ਲੋ ਦੁਨੀਆ ਅਹ ਦੇਖੋ ਸੁਝਾ ਸਾਰੇ ਤੋਂ ਲੈ ਜਾਣਗੇ ਐਸਜੀਪੀਸੀ ਤੋਂ ਵੀ ਲੈ ਜਾਣਗੇ ਜੋ ਵੀ ਦੁਨੀਆ ਦੇ ਵਿੱਚ ਇੰਨਾ ਮਹਾਨ ਦਿਹਾੜਿਆਂ ਸੰਬੰਧੀ ਆਪ ਦੇ ਸੁਝਾਸ ਸਾਨੂੰ ਦੇਗਾ ਅਸੀਂ ਉਹਨਾਂ ਕੋਲ ਲੈਣ ਜਾਵਾਂਗੇ ਖੁਦ ਜਾਵਾਂਗੇ ਦਾ ਸਨਮ ਤਾਂ ਮਿਲ ਕੇ ਨਾ ਰੋਣਾ ਜੀ ਬਹੁਤ ਕਰ ਲੈ ਗਿਆ ਸੀ ਇੱਕ ਮਿਲ ਕੇ ਨਾ ਹੁੰਦਾ ਇੱਕ ਸੁਝਾਵਾ ਨੂੰ ਪੱਕੀ ਕਰਦਾ ਕਿ ਮਿਲ ਕੇ ਨਾ ਹੋਵੇ ਤਾਂ ਵੱਡੀ ਸੱਸ ਪੈ ਜੀ ਦੇਖੋ ਅਹ ਗੁਰੂ ਸਾਹਿਬ ਤਾਂ ਸਾਂਝੀ ਵਾਲਤਾ ਦੇ ਪ੍ਰਤੀਕ ਹੈ ਨਾ ਤੇ ਉਹਨਾਂ ਦੇ ਦਿਹਾੜੇ ਵੀ ਸਾਂਝੀ ਵਾਲਤਾ ਦੇ ਨਾਲ ਹੀ ਹੋਣਗੇ ਤੇ ਕਿਸ ਤਰ੍ਹਾਂ ਦੇ ਪ੍ਰੋਗਰਾਮ ਕੀ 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 ਹੋਣਗੇ ਹਰ ਤਰ੍ਹਾਂ ਦੇ ਦੇਖਿਓ ਅਸੀਂ ਇਹ ਜਿਹੜੇ ਪ੍ਰੋਗਰਾਮ ਹੈ ਇਹ ਸਾਰੀ ਦੁਨੀਆ ਦੇ ਵਿੱਚ ਕਰਾਂਗੇ ਇਹ ਜਿਹੜੇ ਪ੍ਰੋਗਰਾਮ ਹੈ ਸਾਰੀ ਦੁਨੀਆ ਦੇ ਵਿੱਚ ਕੀਤੇ ਜਾਣਗੇ ਇਹਦੇ ਲਈ ਮਾਡਰਨ ਟੈਕਨੋਲੋਜੀ AI ਬਲ ਹਰ ਤਰ੍ਹਾਂ ਦੀ ਟੈਕਨੋਲੋਜੀ ਦੀ ਵਰਤੋਂ ਹੋਏਗੀ ਸਰਕਾਰ ਆਪਦਾ ਪੂਰਾ ਜੋਰ ਲਾਏਗੀ ਕਿ ਸਾਂਝੀ ਵਾਲਤਾ ਦਾ ਜੀ ਰਖਣੇ ਹਾਂ ਇਸ ਤਪ ਦੇ ਸਮੇਂ ਦੇ ਵਿੱਚ ਜਦੋਂ ਕਿ ਸਮਪਰਦਾਇਕਤਾ ਦੀਆਂ ਲਹਿਰਾਂ ਬੜੀਆਂ ਵੱਡੀਆਂ ਵੱਡੀਆਂ ਦੇਸ਼ ਦੇ ਵਿੱਚ ਉੱਤਰ ਰਹੀਆਂ ਆ ਉਸ ਸਮੇਂ ਸਰ ਮਤਲਬ ਕੋਈ ਜਿਸ ਨੇ ਦਾ ਜੀ ਰਖਣੇ ਹਾ ਗੁਰੂ ਸਾਹਿਬ ਨੇ ਦਿੱਤਾ ਤੁਹਾਨੂੰ ਉਹ ਸਾਰੀ ਦੁਨੀਆ ਦੇ ਵਿੱਚ ਪਹੁੰਚਾਇਆ ਜਾ ਸਕੇ ਤਾਂ ਕਿ ਸੁਖ ਸ਼ਾਂਤੀ ਸਮਰiddhi ਜਾਪ ਤੋਂ ਬਾਅਦ ਵੀ ਪੰਜਾਬ ਤੋਂ ਬਾਅਦ ਵੀ ਹੋਣਗੇ ਜਿੱਥੇ ਜਿੱਥੇ ਗੁਰੂ ਸਾਹਿਬ ਗਏ ਐ ਅਸੀਂ ਉਥੋਂ ਉਥੋਂ ਜਾ ਕੇ ਸੁਝਾ ਲਵਾਂਗੇ ਸੰਤ ਸਤਬਾਹ ਸੰਤਬਾਹ ਦੇਖੋ ਇਹ ਦੇ ਇਹਦੇ ਲਈ ਹਲੇ ਇਹ ਪ੍ਰੋਸੈਸ ਦੀ ਸ਼ੁਰੂਆਤ ਹੈ ਤੁਹਾਡੇ ਕੋਲ ਸੁਝਾਉਣਗੇ ਉਸ ਤੋਂ ਬਾਅਦ ਡਿਸਾਈਡ ਕੀਤਾ ਜਾਏਗਾ ਕਿ ਇਹ ਇਹਦਾ ਕੇਂਦਰ ਕਿੱਥੇ ਰੱਖਿਆ ਜਾਵੇ ਜਿਸ ਸ਼ਰੀ ਦੀ ਸ਼ਿਸ਼ਗਨ ਸਾਹਿਬ ਰੱਖਿਆ ਜਾਵੇ ਜਾ ਅਨੰਪੁਰ ਸਾਹਿਬ ਰੱਖਿਆ ਜਾਵੇ ਬਾਬਾ ਬਕਾਲੇ ਰੱਖਿਆ ਜਾਵੇ ਇਹ ਤੁਹਾਡੇ ਸੁਝਾਅ ਆਉਣ ਤੋਂ ਬਾਅਦ ਸਾਰੇ ਨਾਲ ਵਿਚਾਰ ਕਰਕੇ ਹੋਏਗਾ ਇਹ ਸੈਸ਼ਨ ਮਾਨ ਦੇ ਗਾਰਨ ਇਹ ਸੈਸ਼ਨ ਹੋਏਗਾ ਇਹ ਸਪੈਸ਼ਲ ਸੈਸ਼ਨ ਹੋਏਗੇ ਔਰ ਇਹਦੇ ਚ ਗੁਰੂ ਸਾਹਿਬਾਨ ਦੇ ਸਿਧਾਂਤ ਗੁਰੂ ਸਾਹਿਬਾਨ ਦੀ ਕੁਰਬਾਨੀ ਗੁਰੂ ਸਾਹਿਬਾਨ ਦਾ ਸੁਨੇਹਾ ਔਰ ਇਸ ਵਿਰਾਸਤ ਨੂੰ ਅੱਗੇ ਲੈ ਅੱਗੇ ਲੈ ਕੇ ਜਾਣ ਦੀ ਲੋੜ ਕਿਸ ਤਰ੍ਹਾਂ ਅਸੀਂ ਸਾਡੇ ਸੁਨਹਿਰੀ ਇਤਿਹਾਸ ਨੂੰ ਅਗਲੀਆਂ ਪੀੜ੍ਹੀਆਂ ਤੱਕ ਪਾਸ ਆਨ ਕਰਾਂਗੇ

ਦੇਖੋ ਪਹਿਲੀਆਂ ਵੀ ਜਿਹੜੀਆਂ ਸ਼ਤਾਬਦੀਆਂ ਸਰਕਾਰਾਂ ਬਣਾਉਂਦੀਆਂ ਰਹੀਆਂ ਤੁਸੀਂ 550 ਦੀ ਗੱਲ ਕੀਤੀ ਸਰਕਾਰ ਨੇ ਬਣਾਇਆ ਤੁਸੀਂ ਮਤਲਬ ਉਹ ਤਾਂ ਜੋ ਜੋ ਜਿਹਦੇ ਕੋਲ ਹੈਗਾ ਉਹ ਦੇ ਦੇਗਾ ਨਾ ਜੋ ਜੋ ਜਿਹਦੇ ਕੋਲ ਹੈਗਾ ਉਹ ਦੇ ਦੇਗਾ ਫਿਰ ਜਦੋਂ ਗੁਰਗੋਬਿੰਦ ਸਿੰਘ ਮਾਰਕ ਕੱਢਿਆ ਗਿਆ ਸੀ ਸਰਕਾਰ ਨੇ ਕੀਤਾ ਸੀ ਫਿਰ ਜਦੋਂ ਤੁਸੀਂ 300 ਸਾਲਾ ਬਣਾਇਆ ਸ਼ਾਹਾਦ ਦਾ 1975 ਸਰਕਾਰ ਨੇ ਕੀਤਾ ਸੀ ਉਦੋਂ ਕੇਂਦਰ ਸਰਕਾਰ ਵੀ ਨਾਲ ਸੀ ਫਿਰ ਜਦੋਂ ਪਟਨਾ ਸਾਹਿਬ ਮਨਾਇਆ ਗਿਆ ਸਰਕਾਰ ਨੇ ਕੀਤਾ ਸੀ ਕੇਂਦਰ ਸਰਕਾਰ ਵੀ ਨਾਲ ਸੀ ਪੰਜਾਬ ਸਰਕਾਰ ਵੀ ਗਈ ਸੀ ਹਜੂਰ ਸਾਹਿਬ ਮਨਾਇਆ ਸੀ ਉਦੋਂ ਵੀ ਸਰਕਾਰ ਨੇ ਕੀਤਾ ਸੀ ਸੋ ਜੋ ਸਰਕਾਰ ਦੇ ਕਰਨਾ ਬਣਦਾ ਸਰਕਾਰ ਕਰੇਗੀ ਜੋ ਹੋਰ ਸੰਸਥਾਵਾਂ ਨੇ ਸਾਡੀਆਂ ਸਧਕਾਰਕ ਸੰਸਥਾਵਾਂ ਨੇ ਜੋ ਉਹਨਾਂ ਦਾ ਬਣਦਾ ਉਹ ਕਰਨਗੀ ਸਧਕਾਰਕ ਸੰਸਥਾਵਾਂ ਦੀ ਬੇਨਤੀ ਬਣੀ ਆ ਕਿ ਇਹਨਾਂ ਨਾਲ ਸਰਬਸਥਾਵਾਂ ਦਾ ਸਵਾਰ ਕਰ ਲਈ ਸਭ ਤੋਂ ਪਹਿਲਾਂ ਆਪਾਂ ਦਾ ਸਾਲ ਦੇ ਜਨਤਕ ਲੋਕ ਕਿਤੇ ਸਭ ਤੋਂ ਪਹਿਲਾਂ ਮੈਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ 'ਚ ਜਾ ਕੇ ਅਰਦਾਸ ਕਰੂੰਗਾ। ਇਹ ਦੂਸਰਾ ਸੋਚੀਂ ਗੇ ਤੇ ਸਾਰਿਆਂ ਨੂੰ ਆਪਾਂ ਮਿਲਾਂਗੇ। ਸਾਰਾ ਤੇ ਸਮਾਂ ਲਵਾਂਗੇ ਜਿਹੜਾ ਜਿਵੇਂ ਜਿਵੇਂ ਸਾਨੂੰ ਸਮਾਂ ਮਿਲਦਾ ਜਾਊਗਾ। ਅਸੀਂ ਤਾਂ ਭੀਖਕ ਬਣ ਕੇ ਜਾਣਾ। ਉਹ ਮੈਂ ਜਲਦੀ ਜਾਵਾਂਗਾ। ਸਮਾਂ ਸਭ ਤੁਸੀਂ ਤਾਂ ਸਰਕਾਰ ਦਾ 파ਟੀ ਨਹੀਂ ਆਉਂਦਾ। ਤੁਸੀਂ ਸਿੱਖ ਹੋ। ਇਹ ਸਰਕਾਰ ਦਾ ਜਾਂ ਸਰਕਾਰ ਨੂੰ ਕੋਈ ਚਾਹ ਰਿਹਾ। ਦੇਖੋ ਬਤੌਰ ਸਿੱਖ ਸਾਡਾ ਵੀ ਕੰਮ ਹੈ। ਸਪੀਕਰ ਹੋ ਜਾਣਾ ਦਾ ਮਤਲਬ ਇਹ ਥੋੜੀ ਵੀ ਤੁਸੀਂ ਗੁਰਸਿਕ ਨਹੀਂ ਰਹੇ ਨਹੀਂ ਤੁਸੀਂ ਗੁਰਸਿਕ ਹੋ ਕੋਈ ਸਾਡੇ ਕੋਲ ਨਹੀਂ ਆਦੀ ਇਹ ਸਰਕਾਰ ਦਾ ਆਵਾਜ਼ ਹੋਣਾ ਗੁਰਸਿਕ ਹੋਣਾ ਲੋੜ ਰੱਖੀ ਜਾਏਗੀ ਕਿ ਸਰਕਾਰ ਆਪਣਾ ਕੰਮ ਕਰ ਰਹੀ ਹੈ ਅਸੀਂ ਸਰਕਾਰ ਨੂੰ ਹੈਲਪ ਕਰ ਰਹੇ ਹੁਣ ਸਰਕਾਰ ਨੇ ਸੁਝਾਅ ਮੰਗੇ ਹੈ ਮੈਸੇਜ ਆ ਇਕੱਠੇ ਕਰਕੇ ਦੇ ਰਹੇ ਨੇ ਅਸੀਂ ਸਾਰਿਆਂ ਤੋਂ ਸੁਝਾਅ ਮੰਗਾਗੇ ਪਹਿਲਾਂ ਅਸੀਂ ਸਾਰਿਆਂ ਤੋਂ ਪਹਿਲਾਂ ਸੁਝਾਅ ਮੰਗਾਗੇ ਉਸ ਤੋਂ ਬਾਅਦ ਜੇ ਲੋੜ ਪਈ ਜੇ ਲੋੜ ਹੋਈ ਤੇ ਸੁਝਾਅ ਸਹਿਯੋਗ ਵੀ ਮੰਗਿਆ ਜਾ ਸਕਦਾ ਪਹਿਲਾਂ ਸੁਝਾਅ ਲੈਣੇ ਆ ਅਸੀਂ ਦੇਖੋ ਡਾਕਟਰ ਸੁਖੀ ਵਾਲੇ ਕੁਐਸਚਨਾਂ ਨਾਲ ਕਰਦੇ ਆ ਦੇਖੋ ਡਾਕਟਰ ਸੁਖਵਿੰਦਰ ਕੁਮਾਰ ਸੁਖੀ ਜੀ ਸਾਡੀ ਪੰਜਾਬ ਵਿਧਾਨ ਸਭਾ ਦੇ ਆਨਰੇਬਲ ਮੈਂਬਰ ਨੇ ਔਰ ਉਹਨਾਂ ਨੂੰ ਵੀ ਉਹ ਸਾਰੇ ਰਾਈਟਸ ਨੇ ਜਿਹੜੇ ਕਾਨੂੰਨ ਦੇ ਅਧੀਨ ਉਹ ਸਾਰੇ ਮੈਂਬਰਸ ਨੂੰ ਹੈ ਸੋ ਉਹਨਾਂ ਦਾ ਪੱਖ ਰੱਖਣ ਦਾ ਮੌਕਾ ਉਹਨਾਂ ਨੂੰ ਦਿੱਤਾ ਗਿਆ ਉਸ ਤੋਂ ਬਾਅਦ ਜੋ ਵੀ ਕਾਨੂੰਨੀ ਕਾਰਵਾਈ ਬਣ ਜੀ ਹੋਈ ਉਹ ਕਰ ਦਿੱਤੀ ਜਾਵੇਗੀ ਉਹ ਉਹ ਉਹਨਾਂ ਨੂੰ ਉਹਨਾਂ ਨੂੰ ਬੁਲਾਇਆ ਜਾ ਚੁੱਕਿਆ ਹੈ ਜੁਲਾਈ ਦੇ ਵਿੱਚ ਕੋਈ ਡੇਟ ਹੈ ਮੈਨੂੰ ਹੁਣ ਯਾਦ ਨਹੀਂ ਜੀ ਜੀ ਇਹ ਵਿਚਾਰ ਹੁੰਦਾ ਕਿ ਇਸ ਮੈਨੂੰ ਕਿ ਤੁਮਾਰੀ ਐਜੂਕੇਸ਼ਨ ਜਿਆਦਾ ਸਮਝ ਸਕੀ ਜੀ ਪਹਿਲੇ ਅ ਦੇਖੋ ਹਰ ਤਰ੍ਹਾਂ ਦਾ ਸੁਝਾਅ ਆ ਤੁਸੀਂ ਇਹ ਜਿਹੜੀ ਗੱਲ ਕੀਤੀ ਇਹ ਵੀ ਇਹ ਵੀ ਮੈਂ ਬਤੌਰ ਸੁਝਾਅ ਨੋਟ ਕਰੂੰਗਾ ਹਰ ਤਰ੍ਹਾਂ ਦੇ ਸੁਝਾਅ ਲਵਾਂਗੇ ਔਰ ਮੈਂ ਤੁਹਾਨੂੰ ਵੀ ਬੇਨਤੀ ਕਰਦਾ ਮੀਡੀਆ ਨੂੰ ਵੀ ਇਸ ਵਿਰਾਸਤ ਦੇ ਸੰਬੰਧ ਦੇ ਵਿੱਚ ਵੱਧ ਤੋਂ ਵੱਧ ਮੀਡੀਆ ਦੇ ਵਿੱਚ ਤੁਹਾਡੀ ਇੰਟਰਵੈਂਸ਼ਨ ਹੋਵੇ ਤੁਹਾਡੇ ਆਰਟੀਕਲਸ ਹੋਣ ਤੁਹਾਡੇ ਮੀਡਲਸ ਹੋਣ ਮਤਲਬ ਇਹ ਇਹਦੇ ਬਾਰੇ ਡਿਸਕਸ ਕਰੋ ਤਾਂ ਕਿ ਇਸ ਜਿਹੜੀ ਸਾਡੀ ਵਿਰਾਸਤ ਅਗਲੀਆਂ ਪੀੜ੍ਹੀਆਂ ਤੱਕ ਪਾਸ ਆਨ ਹੋਵੇ ਦੁਨੀਆ ਦੇ ਵਿੱਚ ਸਾਨੂੰ ਦੁਨੀਆ ਨੇ ਕੀ ਦਿੱਤਾ ਅਸੀਂ ਇਨ ਰਿਟਰਨ ਦੁਨੀਆ ਨੂੰ ਕੀ ਦਿੱਤਾ ਅਸੀਂ ਭਾਈਚਾਰੇ ਦਾ ਸਨੇਹਾ ਦਿੱਤਾ ਅਸੀਂ ਸਮਾਨਤਾ ਦਾ ਸਨੇਹਾ ਦਿੱਤਾ ਅਸੀਂ ਸਰਬਪ੍ਰਮ ਸਮਾਨ ਦਾ ਸਨੇਹਾ ਦਿੱਤਾ ਸੋ ਇਹ ਸਨੇਹਾ ਜਾਣਾ ਚਾਹੀਦਾ ਹੈ ਤੁਹਾਡੇ ਰਹਿ ਕੇ ਜਾਣਾ ਚਾਹੀਦਾ ਸਰੋ ਸਰ ਤੁਸੀਂ ਸਾਰੇ ਬਰਕਰਾਰ ਪੋਰਨ ਸਿਆਸੀ ਪਾਰਟੀਆਂ ਨੇ ਸੁਝਾਵੇ ਹਨ। ਹਾਂ ਦੇਖੋ ਫਿਲਹਾਲ ਤਾਂ ਜਿਹੜੇ ਜਿਹੜੀਆਂ ਧਾਰਮਿਕ ਬਾਡੀਜ਼ ਨੇ ਉਹਨਾਂ ਕੋਲ ਜਾ ਰਹੇ ਨੇ ਔਰ ਰਾਜਨੀਤਿਕ ਪਾਰਟੀਆਂ ਬਾਰੇ ਇਹ ਰਾਜਨੀਤਿਕ ਪਾਰਟੀ ਡਿਸਾਈਡ ਕਰੂਗੀ। ਇਸ ਧਾਰਮਿਕ ਜਿਹੜੇ ਹੋਰ ਸਾਨੂੰ ਨੇ ਕਿੰਗ ਨੂੰ ਮਤਾਈ ਉਹਨਾਂ ਦੇ ਵੱਡੇ ਰਦਰ ਵੱਡੇ ਨੂੰ ਉਹਨਾਂ ਤੱਕ ਵੀ ਪਹੁੰਚ ਹੋਵੇ। ਹਰੇਕ ਤੋਂ ਸੁਝਾਅ ਮੰਗੇ ਜਾਣਗੇ ਜੋ ਦੇਣਾ ਚਾਹੇਗਾ। सुझाव है एसे बारे आधिकारिक तौर पर तो पे आ, सरकार का कोई नुमायद ही तो दस सद लेकिन बड़ा असरदार मुहिम है यह मैं कह सदा क्योंकि मैं अपने हल्के च पिछले एक महीना पूरा लाया बहुत असरदार मुहिम है ਥੈਂਕ ਯੂ ਥੈਂਕ ਯੂ ਵੈਰੀ ਮਚ ਬਹੁਤ ਬਹੁਤ ਤੁਹਾਡਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ